ਨਹੀਂ, ਯਕੀਨ ਨਹੀਂ ਆਉਂਦਾ। ਸਾਨੂੰ ਤਾਂ ਕਹਿੰਦੇ 10:30 ਵਜੇ ਬਾਬੇ ਨੇ ਸਮਾਪਤੀ ਕਰਨੀ ਆ। ਅਸੀਂ ਕਿਹਾ ਬਾਬਾ 10 ਵਜੇ ਛੇਤੀ ਕਾਹਤੋਂ ਕਰੀ ਜਾਂਦਾ? ਜਦੋਂ ਅਸੀਂ ਗੁਰਦੁਆਰੇ 'ਚ ਆਈਆਂ, ਜਦੋਂ ਦੇਖਿਆ ਵੀ ਹਾਏ, ਇੱਥੇ ਕਾਹਤੋਂ ਇੰਨੀ ਛੇਤੀ ਕਰੀ ਜਾਂਦੇ ਆ। ਫਿਰ ਜਦੋਂ ਅਰਦਾਸ ਹੋ ਕੇ ਹਟੀ, ਇੱਕਦਮ ਹੀ ਰੌਲਾ ਪੈ ਗਿਆ ਵੀ ਰਾਜਵੀਰ ਤਾਂ ਇੰਨੀ ਗਾ। ਉੱਥੇ ਸਾਡੇ ਸਾਰੇ ਗੁਰਦੁਆਰੇ 'ਚ ਰੋਣ ਲੱਗ ਗਏ ਕੜਕੇ। ਕੁਛ ਨਹੀਂ ਕਹਿ ਸਕਦੇ ਭਰਾਵਾ, ਬਹੁਤ ਮਾੜਾ ਹੋਇਆ। ਐਸਾ ਰੱਬ ਕਿਸੇ ਤੇ ਕਰੇ ਨਾ। ਇੰਨੀਆਂ ਤਰੱਕੀਆਂ ਕਰਦਾ ਸੀ, ਪਹਿਲਾਂ ਪੁਲਿਸ 'ਚ ਸੀ, ਉੱਥੋਂ ਹਟ ਕੇ ਵਿਚਾਰਾ ਗਾੜਿਆਂ 'ਚ ਲੱਗਿਆ। ਆਹ ਤਾਂ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਉਹਨੇ ਆਹ ਭਾਣਾ ਵਰਤਿਆ ਜਾਣਾ। ਮਾਂ ਦਾ ਅੱਜ ਕੋਈ ਹਾਲ ਨਹੀਂ, ਨਾ ਬੱਚਿਆਂ ਦਾ, ਨਾ ਘਰ ਵਾਲੀ ਦਾ, ਨਾ ਭੈਣ ਦਾ। ਦਾਦੀ ਬੈਠੀ ਹੋਵੇ, ਐਡੇ ਐਡੇ ਦੁੱਖ ਲੱਗ ਜਾਣ ਭਰਾਵਾ, ਕੋਈ ਜ਼ਿੰਦਗੀ ਨਹੀਂ ਹੁੰਦੀ।
ਮਾਂ ਦੇ ਕੀ ਹਾਲਾਤ ਹੋ ਰਹੇ ਹੋਣੇ ਆ, ਜਿਹਦਾ ਸਿਰ ਦਾ ਸਾਈਂ ਵੀ ਚਲਾ ਗਿਆ 2 ਸਾਲ ਪਹਿਲਾਂ, ਅੱਜ ਪੁੱਤ ਚਲਾ ਗਿਆ।
ਹਾਂਜੀ ਹਾਂਜੀ, ਬਹੁਤ। ਹਾਂਜੀ, ਸਿੱਧਵਾਂ ਗੁਰਦੁਆਰੇ 'ਚ ਵੀ ਉਹ ਤਾਂ ਕਹੀ ਜਾਂਦੀ ਸੀ। ਮੈਂ ਤਾਂ ਪਹਿਲਾਂ ਘਰ ਵਾਲੇ 'ਤੇ ਬਹੁਤ ਮਾਣ ਸੀ, ਘਰ ਵਾਲਾ ਵੀ ਚਲਿਆ ਗਿਆ, ਫਿਰ ਪੁੱਤ ਲਈ ਮਾਣ ਸੀ। ਆਹ ਤਾਂ ਪਤਾ ਹੀ ਨਹੀਂ ਸੀ ਵੀ ਪੁੱਤ ਨੇ ਵਿਆਹ ਕਰਤਾ ਪਾ ਜਾਣਾ। ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ ਹੀ ਮਾੜਾ ਵੀਰਾ, ਕੁਛ ਨਹੀਂ ਕਹਿ ਸਕਦੇ। ਗੁਰੂ ਘਰ ਹੀ ਕਹਿੰਦੇ ਮਹਾਰਾਜ ਉਹਦੀ ਮੰਮੀ ਨੂੰ, ਡੈਡੀ, ਬੱਚਿਆਂ ਨੂੰ ਠੀਕ ਠਾਕ ਰੱਖਣ, ਤੰਦਰੁਸਤੀਆਂ ਬਖਸ਼ਣ ਉਹਨਾਂ ਦੇ ਬੱਚਿਆਂ ਨੂੰ।
ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ ਹੋਇਆ। ਸਾਡੇ 'ਚ ਨਹੀਂ ਰਿਹਾ ਰਾਜਵੀਰ ਜਵੰਦਾ। ਅਰਦਾਸਾਂ ਬਹੁਤ ਹੋਈਆਂ, ਪਰ ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋਇਆ। ਤਾਂ ਮੇਰੇ ਨਾਲ ਇਸ ਸਮੇਂ ਗ੍ਰੰਥੀ ਸਿੰਘ ਮੌਜੂਦ ਆ, ਭਾਈ ਸਾਹਿਬ ਮੌਜੂਦ ਆ, ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਨ। ਰੋਜ਼ਾਨਾ ਅਰਦਾਸਾਂ ਹੋ ਰਹੀਆਂ ਸੀ। ਪਿੰਡ ਵਾਸੀਆਂ ਨੂੰ ਇੱਕ ਉਮੀਦ ਵੀ ਸੀ ਵੀ ਰਾਜਵੀਰ ਜਵੰਦਾ ਵਾਪਸ ਆਏਗਾ। ਤੁਹਾਨੂੰ ਵੀ ਉਮੀਦ ਸੀ ਵੀ ਰਾਜਵੀਰ ਜਵੰਦਾ ਜਿਵੇਂ ਬਚਪਨ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ 'ਚ ਆਉਂਦਾ ਸੀ, ਉਸ ਤਰੀਕੇ ਨਾਲ ਹੀ ਵਾਪਸ ਆਏਗਾ। ਪਰ ਅੱਜ ਜਿਹੜੀ ਖਬਰ ਮਿਲੀ, ਯਕੀਨ ਤਾਂ ਨਹੀਂ ਹੋਇਆ?
ਯਕੀਨ ਕਰਨ ਵਾਲੀ ਗੱਲ ਹੀ ਨਹੀਂ ਸੀ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਇਸੇ ਗੁਰਦੁਆਰਾ ਸਾਹਿਬ ਉਹਨਾਂ ਦੇ ਤੰਦਰੁਸਤੀਆਂ ਦੇ ਲਈ ਪਾਇਆ ਅਤੇ ਭੋਗ ਪਾ ਕੇ ਜਦੋਂ ਕੀਰਤਨ ਸ਼ੁਰੂ ਕੀਤਾ, ਇੱਕ ਸ਼ਬਦ ਪੜ੍ਹਿਆ ਅਤੇ ਅੱਧੇ ਘੰਟੇ ਬਾਅਦ ਅਜੇ ਸਮਾਪਤੀ ਕਰਨੀ ਸੀ। ਇੱਕ ਸ਼ਬਦ ਪੜ੍ਹਿਆ ਅਤੇ ਸਰਪੰਚ ਸਾਹਿਬ ਆਣ ਕੇ ਕਹਿੰਦੇ, ਬਾਬਾ ਜੀ ਸਮਾਪਤੀ ਕਰ ਦਿਓ। ਬਸ ਇੰਨੀ ਸੁਣ ਕੇ ਮਨ ਨੂੰ ਝਟਕਾ ਜਿਹਾ ਲੱਗਾ, ਪਰ ਸੋਚਿਆ ਵੀ ਖਰੇ ਕੋਈ ਗੱਲ ਹੋਣੀ ਹੈ। ਫਿਰ ਆਰਾਮ ਕਰ ਲਈ, ਆਨੰਦ ਸਾਹਿਬ ਪੜ੍ਹ ਕੇ ਅਤੇ ਅਰਦਾਸ ਕਰਕੇ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਕੀਤੀਆਂ ਨੇ। ਇਹ ਗੱਲ ਹੈਗੀ 9 ਵੱਜ ਗਏ ਤੇ 55 ਮਿੰਟ ਦੀ। ਬਾਅਦ ਦੇ ਵਿੱਚ ਭੋਗ ਪਾ ਕੇ ਜਦੋਂ ਦੇਗ ਵੰਡੀ, ਉਦੋਂ ਪਤਾ ਲੱਗਾ ਵੀ ਤੇ ਰਾਜਵੀਰ ਦੀ ਹਾਲਤ ਬਿਲਕੁਲ ਨਾਜ਼ੁਕ ਹੈ। ਸਰਪੰਚ ਨੇ ਫਿਰ ਬਾਹਰ ਆਣ ਕੇ ਦੱਸਿਆ ਵੀ ਉਹ ਕਹਿੰਦੇ ਵੀ ਉਹ ਨਹੀਂ ਰਹੇ।
ਤੇ ਇਹ ਜਦੋਂ ਗੱਲ ਸੁਣੀ ਤੇ ਇੱਕਦਮ ਹੀ ਮਨ ਨੂੰ ਸੰਨ ਰਹਿ ਗਿਆ, ਕਿਉਂਕਿ ਇੰਨੀਆਂ ਅਰਦਾਸਾਂ ਤੇ ਸਾਨੂੰ ਵਿਸ਼ਵਾਸ ਸੀ ਸਾਰਿਆਂ ਨੂੰ, ਸਾਨੂੰ ਵੀ ਬਹੁਤ ਵਿਸ਼ਵਾਸ ਸੀ ਵੀ ਸਤਿਗੁਰੂ ਜੀ ਕਿਰਪਾ ਕਰਨਗੇ, ਪਰ ਜੋ ਕੁਛ ਵੀ ਵਾਪਰਦਾ ਉਸਦੇ ਹੁਕਮ ਦੇ ਵਿੱਚ ਹੀ ਹੁੰਦਾ ਹੁੰਦਾ, ਭਾਣੇ ਵਿੱਚ ਹੀ ਵਾਪਰਦਾ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਜੀਵ ਦਾ ਪਹਿਲੇ ਮਰਨ ਲਿਖਿਆ ਜਾਂਦਾ, ਫਿਰ ਉਹ ਇਸ ਸੰਸਾਰ 'ਤੇ ਪੈਦਾ ਹੁੰਦਾ ਹੈ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ ਤੇ ਭਾਣਾ ਹੁਣ ਮੰਨਣਾ, ਕਹਿਣਾ ਕਠਿਨ ਹੈ ਪਰ ਮੰਨਣਾ ਪੈਣਾ ਹੈ। ਸਾਡੇ ਲਈ ਬਹੁਤ ਕਠਿਨ ਸਮਾਂ ਹੈਗਾ ਜੀ ਬਸ।
ਪੂਰੇ ਪਿੰਡ ਵਾਸਤੇ ਕਠਿਨ ਸਮਾਂ, ਪੂਰੇ ਪਿੰਡ ਨੂੰ ਐਂ ਲੱਗ ਰਿਹਾ ਵੀ ਸਾਡੇ ਘਰ ਦਾ ਜੀ ਚਲਾ ਗਿਆ।
ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਸਾਰਾ ਪਿੰਡ ਇਕੱਠਾ ਹੋਇਆ ਸੀਗਾ ਤੇ ਉਹੀ ਉਸੇ ਟਾਈਮ ਹੀ ਉਹ ਸਾਰਾ ਪਿੰਡ ਉਹਨਾਂ ਦੇ ਘਰ ਨੂੰ, ਘਰ ਵੱਲ ਨੂੰ ਰੋਂਦੇ ਹੋਏ ਸਾਰੇ ਜਾ ਕੇ ਉੱਥੇ ਬੈਠ ਕੇ, ਜਾ ਕੇ ਦਰੀਆਂ ਵਿਛਾ ਕੇ, ਤੇ ਸਾਰਾ ਪਿੰਡ ਹੀ ਰੋਣ ਲੱਗ ਪਿਆ ਤੇ ਸਾਰੇ ਪਿੰਡ ਦੇ ਵਿੱਚ ਮਾਤਮ ਸਾਡੇ ਛਾ ਗਿਆ, ਚੁੱਪੀ ਛਾ ਗਈ ਵੀ ਇਹ ਕੀ ਭਾਣਾ ਵਰਤ ਗਿਆ। ਅਸੀਂ ਸਾਰੇ ਇੱਥੇ ਲੰਗਰ ਤਿਆਰ ਕੀਤੇ ਸਨ, ਉਹ ਸਾਰੇ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਿਆ। ਸਾਰੇ ਉੱਥੇ ਉੱਥੇ ਉਸ ਭੋਗ ਪੈਂਦਿਆਂ ਸਾਰ ਜਦੋਂ ਪਤਾ ਲੱਗਾ ਤੇ ਗੁਰਦੁਆਰੇ ਤੋਂ ਉੱਥੇ ਉਹਨਾਂ ਦੇ ਘਰੇ ਜਾ ਕੇ ਬੈਠ ਕੇ ਸਾਰੇ ਉਹਨਾਂ ਨੇ ਉੱਥੇ ਹਜੇ ਵੀ ਉੱਥੇ ਬੈਠੇ ਹੋਏ ਨੇ ਸਾਰੇ ਉੱਥੇ।
ਮੇਰੀ ਪਿਛਲੀ ਵਾਰੀ ਤੁਹਾਡੇ ਨਾਲ ਗੱਲ ਹੋਈ ਸੀ, ਸਾਰਾ ਪਿੰਡ ਮੌਜੂਦ ਸੀ, ਉਦੋਂ ਕਹਿ ਰਹੇ ਸੀ ਵੀ ਠੀਕ ਹੋ ਕੇ ਆਏਗਾ। ਉਮੀਦ ਸਾਰਿਆਂ ਨੂੰ ਸੀ ਵੀ ਰਾਜਵੀਰ ਇੰਨੀ ਜਲਦੀ ਨਹੀਂ ਜਾਣਾ।
ਸਾਰੀ ਦੁਨੀਆ ਨੂੰ ਉਮੀਦ ਸੀ, ਸਾਨੂੰ ਵੀ ਉਮੀਦ ਸੀ ਸਾਰੇ, ਕਿਉਂਕਿ ਇੰਨੀਆਂ ਅਰਦਾਸਾਂ ਇਸ ਬੱਚੇ ਬਾਰੇ ਹੋ ਰਹੀਆਂ ਸਨ, ਵੇਖ ਰਹੇ ਸਾਂ YouTube ਵਗੈਰਾ ਸਾਰਾ ਕੁਝ ਪਤਾ ਲੱਗ ਰਿਹਾ ਸੀ। ਬਾਹਰੋਂ ਵੀ ਜਿੰਨੇ ਸਾਡੇ NRI ਵੀਰ ਨੇ ਸਾਰਿਆਂ ਦੀਆਂ ਫੋਨ ਆ ਰਹੇ ਸਨ ਵੀ ਬਹੁਤ ਜ਼ਿਆਦੀਆਂ ਅਰਦਾਸਾਂ ਮੰਦਰਾਂ 'ਚ ਸਭ ਪਾਸੇ ਪ੍ਰਾਰਥਨਾਵਾਂ ਹੋ ਰਹੀਆਂ ਸਨ, ਅਰਦਾਸਾਂ ਹੋ ਰਹੀਆਂ ਸਨ, ਅਖੰਡ ਪਾਠ ਹੋ ਰਹੇ ਸਨ। ਪੁਲਿਸ ਲਾਈਨ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਇਹ ਸਨ, ਪੁਲਿਸ ਲਾਈਨ ਵਾਲਿਆਂ ਨੇ ਵੀ 2 ਦਿਨ ਪਹਿਲੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅਰਦਾਸ ਕਰਵਾਈ ਸੀ। ਸਭ ਸਾਨੂੰ ਪਤਾ ਲੱਗਦਾ ਰਹਿੰਦਾ ਸੀਗਾ, ਸਾਨੂੰ ਸਾਰਿਆਂ ਨੂੰ ਵਿਸ਼ਵਾਸ ਸੀ, ਪਰ ਮਹਾਰਾਜ ਨੂੰ ਹੁਕਮ ਹੋਰ ਪ੍ਰਵਾਨ ਸੀ, ਉਸ ਦੇ ਹੁਕਮ ਵਿੱਚ ਹੀ ਇਹ ਸਾਰਾ ਕੁਝ ਹੋ ਰਿਹਾ ਸੀ।
ਅਸਲ 'ਚ ਨਾ ਸਵਾਲ ਹੀ ਮੁੱਕ ਜਾਂਦੇ ਆ, ਕੀ ਸਵਾਲ ਕਰੀਏ, ਸਮਝ ਨਹੀਂ ਆਉਂਦੀ ਕੀ ਪੁੱਛੀਏ ਕੀ ਨਾ ਪੁੱਛੀਏ। ਪਰ ਇਹੀ ਕਹਾਂਗਾ ਵੀ ਪਰਿਵਾਰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਤਾਂ ਇਹੀ ਗੱਲ ਕਹਿ ਸਕਦੇ।
ਵੇਖੋ ਜੀ, ਹੁਣ ਤਾਂ ਇਹੀ ਸਭ ਨੇ ਕਹਿਣਾ ਵੀ ਜੋ ਵੀ ਉਸਦਾ ਹੁਕਮ ਹੁੰਦਾ ਭਾਣਾ ਉਹ ਮੰਨਣਾ ਪੈਣਾ। ਕੱਲ੍ਹ ਅਰਦਾਸ ਹੋਣੀ ਅੰਤਿਮ ਸੰਸਕਾਰ ਦੀ, ਇੱਥੇ ਅਰਦਾਸ ਹੋਣੀ ਹੈ, ਫਿਰ ਸਿਵਿਆਂ 'ਚ ਅਰਦਾਸ ਹੋਣੀ ਹੈ, ਫਿਰ ਲਾਹਣੀਆਂ ਪੜ੍ਹਨੀਆਂ, ਤਾਂ ਵੀ ਇਹੀ ਕਹਿਣਾ ਵੀ ਤੇਰਾ ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ, ਤੇਰੇ ਭਾਣੇ ਦੇ ਵਿੱਚ। ਜਦੋਂ ਭੋਗ ਪੈਣਾ ਸਭ ਨੇ ਇਹੀ ਕਹਿਣਾ ਵੀ ਭਾਈ ਉਹਨੂੰ ਪਰਮਾਤਮਾ ਆਪਣੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਸਭ ਨੇ ਹੁਣ ਇਹੀ ਕੁਛ ਕਹਿਣਾ, ਜੋ ਭਾਣਾ ਵਰਤਦਾ ਸੀ ਉਹ ਤੇ ਵਰਤ ਗਿਆ, ਪਰ ਬਹੁਤ ਅਸਹਿ ਹੈ, ਸਹਿਣ ਵਾਲਾ ਨਹੀਂ, ਬਹੁਤ ਅਸਹਿ ਸਾਡੇ ਸਾਰਿਆਂ ਲਈ ਬਹੁਤ ਭਾਣਾ ਬੜਾ ਅਸਹਿ ਵਰਤਿਆ ਸੀ।
ਉਸ ਮਾਂ ਦੇ ਕੀ ਹਾਲਾਤ ਹੁੰਦੇ ਹੋਣਗੇ ਜਿਹਦਾ ਸਿਰ ਦਾ ਸਾਈਂ ਕੁਝ ਸਾਲ ਪਹਿਲਾਂ ਗਿਆ, ਅੱਜ ਪੁੱਤ ਵੀ ਚਲਾ ਗਿਆ।
2 ਸਾਲ ਪਹਿਲੇ ਰਾਜਵੀਰ ਜਵੰਦੇ ਦਾ ਪਿਤਾ ਜੀ ਦੀ ਡੈਥ ਹੋਈ ਸੀ ਤੇ ਉਹ ਬੀਬੀ ਇਹਦੇ ਸਹਾਰੇ ਹੀ ਜਿਉਂਦੇ ਸਨ। ਹੁਣ ਅੱਜ ਉਹ ਮਾਂ ਦਾ ਕੀ ਹਾਲ ਹੋਏਗਾ, ਆਪਾਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ। ਉਸ ਬੀਬੀ ਦਾ ਜਿਹਦੇ ਪਤੀ ਇਸ ਸੰਸਾਰ ਤੋਂ ਵਿਦਾ ਹੋ ਗਿਆ, ਉਹਦੇ ਬੱਚੇ, ਉਹਨਾਂ ਦਾ ਸਾਰੇ, ਸਾਡਾ ਹੁਣ ਇਹ ਹਾਲ ਹੈ ਤੇ ਉਹਨਾਂ ਬੱਚਿਆਂ ਦਾ ਕੀ ਹਾਲ ਹੋਏਗਾ। ਇਹ ਸਾਡੇ ਪਿੰਡ ਲਈ ਸਾਰੇ ਬਹੁਤ ਦੁੱਖ ਦੀ ਘੜੀ, ਅਸੀਂ ਬੜੇ ਦੁਖੀ ਹਾਂ ਇਸ ਪਰ ਕਰ ਕੁਛ ਨਹੀਂ ਸਕਦੇ, ਕਿਉਂਕਿ ਉਹਦੇ ਹੁਕਮ ਅੰਦਰ ਹੀ ਸਭ ਕੁਝ ਹੁੰਦਾ। ਗੁਰਬਾਣੀ ਸਾਨੂੰ ਇਹੀ ਦੱਸਦੀ ਹੈ।
ਭਾਈ ਸਾਹਿਬ ਜੀ, ਤੁਸੀਂ ਹਮੇਸ਼ਾ ਕਹਿੰਦੇ ਸੀ ਅਰਦਾਸ ਕਰਦੇ ਹਾਂ, ਹੁਕਮਨਾਮਾ ਸਾਹਿਬ ਵੀ ਲੈਂਦੇ ਹਾਂ, ਉਦੋਂ ਵੀ ਗੁਰੂ ਸਾਹਿਬ ਜਿਹੜੇ ਆ ਇਹ ਨਹੀਂ ਵੀ ਕਦੇ ਕੁਛ ਨੈਗੇਟਿਵ ਦਿਮਾਗ 'ਚ ਆਇਆ ਹੋਵੇ। ਇੱਥੇ ਤੱਕ ਕਿ ਹੁਕਮਨਾਮਾ ਸਾਹਿਬ ਵੀ ਆ ਰਹੇ ਸੀ, ਉਹਦੇ 'ਚ ਵੀ ਕਿਤੇ ਨਾ ਕਿਤੇ ਇਹ ਗੱਲਾਂ, ਇਹ ਮੈਸੇਜ ਲੱਗ ਰਿਹਾ ਸੀਗਾ ਵੀ ਸ਼ਾਇਦ ਵੀ ਉਹਦੇ 'ਚ ਕੁਛ ਨਾ ਕੁਛ ਫਰਕ ਆ ਜਾਏ।
ਅੱਜ ਤੱਕ ਵੀ ਜਿਹੜੇ ਹੁਕਮਨਾਮੇ ਆਏ ਨੇ, ਉਹੀ ਗੁਰੂ ਸਾਹਿਬ ਨੇ ਹੀ ਰੱਖਿਆ ਦਿੱਤੇ ਸਨ ਤੇ ਸਾਨੂੰ ਪੂਰਾ ਵਿਸ਼ਵਾਸ ਸੀ ਅੱਜ ਤੱਕ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਸਾਡੀਆਂ ਅਰਦਾਸਾਂ ਸਾਰੇ ਲੋਕਾਂ ਦੀਆਂ ਜਿਹੜੇ ਉਹਦੇ ਚਾਹੁਣ ਵਾਲੇ ਨੇ, ਸਾਰਿਆਂ ਦੀਆਂ ਅਰਦਾਸਾਂ ਸਤਿਗੁਰੂ ਜੀ ਕਬੂਲ ਕਰਨਗੇ, ਸਾਨੂੰ ਹੈ ਸੀ। ਪਰ ਜੋ ਉਸ ਮਾਲਕ ਨੂੰ ਉਹਨੂੰ ਪਤਾ ਸੀ, ਸਭ ਕੁਝ ਮਾਲਕ ਦੇ ਹੁਕਮ ਵਿੱਚ ਸੀ, ਸਭ ਕੁਝ ਉਹਨਾਂ ਨੂੰ ਪਤਾ ਸੀ ਜੋ ਕੁਝ ਹੋਣਾ। ਸਾਨੂੰ ਇਸ ਚੀਜ਼ ਦਾ ਚੇਤਾ ਵੀ ਨਹੀਂ ਸੀ ਹੈਗਾ। ਹਾਂਜੀ, ਹੁਣ ਇਸ ਟਾਈਮ ਸਾਡਾ ਸਾਰਾ ਪਿੰਡ ਚੁੱਪ ਸ਼ਾਂਤ ਪਈ ਹੈ, ਸਾਰਾ ਪਿੰਡ ਉਹਨਾਂ ਦੇ ਘਰੇ ਬੈਠਾ ਹੈ, ਸਾਰੇ ਰੋਂਦੇ ਪਏ ਨੇ, ਬੀਬੀਆਂ ਬੱਚੀਆਂ ਸਾਰੇ, ਸਾਡੇ ਸਾਰਿਆਂ ਦਾ ਬੁਰਾ ਹਾਲ ਹੈ। ਸਾਡੇ ਕਹਿ ਨਹੀਂ ਸਕਦੇ ਮੂੰਹੋਂ, ਪਰ ਮਨ 'ਚੋਂ ਬਹੁਤ ਦੁਖੀ ਹਾਂ ਅਸੀਂ।
ਤੁਹਾਨੂੰ ਵੀ ਯਾਦਾਂ ਉਹ ਦਿਮਾਗ ਦੇ ਵਿੱਚ ਸਾਰੀਆਂ ਚੱਲਦੀਆਂ ਹੀ ਹੋਣੀਆਂ ਵੀ ਕਿੱਦਾਂ ਛੋਟੇ ਹੁੰਦੇ ਇੱਥੇ ਆਉਂਦਾ ਸੀ, ਕਿੱਦਾਂ ਕੀਰਤਨ ਕਰਦਿਆਂ ਨਾਲ ਬਹਿੰਦਾ ਹੁੰਦਾ ਸੀ, ਉਹ ਸਾਰਾ ਕੁਛ ਯਾਦ ਆਉਂਦਾ ਹੋਣਾ ਕਿੱਦਾਂ ਇੱਥੇ।
17 18 ਜਦੋਂ ਮੈਂ ਇੱਥੇ ਆਇਆ ਡਿਊਟੀ ਕਰਨ, 17 18 ਸਾਲਾਂ ਦਾ ਬੱਚਾ ਸੀਗਾ ਨੌਜਵਾਨ, ਅਤੇ ਅੱਗੇ ਹੋ ਕੇ ਬੈਠਣਾ, ਇਹਨੇ ਕੀਰਤਨ ਸੁਣਨਾ, ਇਹਨੂੰ ਸੰਗੀਤ ਦਾ ਸ਼ੌਂਕ ਸੀ ਅਤੇ ਕਈ ਵਾਰ ਪਿੱਛੇ ਹੋ ਕੇ ਬੈਠ ਜਾਣਾ ਅਤੇ ਆਖਣਾ, ਬਾਬਾ ਜੀ ਮੈਨੂੰ ਵੀ ਹਾਰਮੋਨੀਅਮ ਸਿਖਾਓ। ਮੈਂ ਕਿਹਾ ਕੋਈ ਨਹੀਂ ਬੱਚੇ, ਤੁਸੀਂ ਵੀ ਆਓ, ਸਿਖਾਵਾਂਗੇ ਤੁਹਾਨੂੰ, ਪਰ ਇਹਨਾਂ ਬੱਚਿਆਂ ਨੂੰ ਟਾਈਮ ਨਹੀਂ ਸੀ। ਹੁਣ ਤਾਂ ਯਾਦਾਂ ਦੀ ਗੱਲ ਇਹ ਕਰ ਲਓ, ਹੁਣ ਆਹ ਸਾਹਮਣੇ ਪਿੱਪਲ ਜਿੱਥੋਂ ਪਹਿਲਾ ਗੀਤ ਇਹਨੇ ਗਾਇਆ ਸੀਗਾ ਇਸ ਬੱਚੇ ਨੇ, ਆਹ ਸਾਹਮਣੇ ਆਹ ਸੱਥ 'ਤੇ, ਉਹ ਵੀ ਮੈਂ ਇੱਥੇ ਬੈਠ ਕੇ ਦੂਰੋਂ ਦੇਖ ਰਿਹਾ ਸਾਂ। ਉਹ ਵੀ ਯਾਦਾਂ ਹੁਣ ਤਾਂ ਬੱਚੇ ਦੀਆਂ ਆ ਰਹੀਆਂ ਸਾਨੂੰ ਵੀ ਇੱਥੇ ਕਿਵੇਂ ਬੱਚਾ ਬੈਠਾ ਸੀਗਾ ਅਤੇ ਕਿਵੇਂ ਇੱਥੇ ਪਿੰਡ ਮੇਰਾ ਪਿੰਡ ਮੇਰੇ ਖੇਤ ਦਾ ਪ੍ਰੋਗਰਾਮ ਸੀ, ਜਲੰਧਰ ਦੂਰਦਰਸ਼ਨ ਟੀਮ ਆਈ ਹੋਈ ਸੀ ਅਤੇ ਇੱਥੇ ਉਹਨਾਂ ਨੇ ਇੰਟਰਵਿਊ ਕੀਤੀ, ਇਹਨਾਂ ਦੇ ਮਾਤਾ ਜੀ ਸਰਪੰਚ ਸਨ ਅਤੇ ਇੱਥੇ ਇੱਕ ਗਾਣਾ ਉਹਨੇ ਗਾਇਆ ਅਤੇ ਬੜੇ ਖੁਸ਼ ਹੋ ਕਹਿੰਦੇ ਵੀ ਤੇਰੀ ਆਵਾਜ਼ ਬੜੀ ਸੋਹਣੀ ਹੈ ਅਤੇ ਤੂੰ ਗਾਇਕਰ ਬਣੇਗਾ। ਉਹ ਯਾਦਾਂ ਸਾਡੇ ਸਾਹਮਣੇ ਆ ਰਹੀਆਂ ਨੇ। ਇੱਥੋਂ ਆਉਂਦਾ ਸੀ, ਇੱਥੇ ਸਾਹਮਣੇ ਖੜ੍ਹਾ, ਸਾਹਮਣੇ ਜਦੋਂ ਵੋਟਾਂ ਹੋਈਆਂ ਸਰਪੰਚੀ ਦੀਆਂ, ਗੁਰਦੁਆਰੇ ਆਣ ਕੇ ਮੈਂ ਜਿਵੇਂ ਤੁਸੀਂ ਬੈਲ ਮਾਰੀ ਹੈ, ਇਸ ਤਰ੍ਹਾਂ ਆਣ ਕੇ ਅੰਦਰ ਆ ਜਾਣਾ, ਆਣ ਕੇ ਅਤੇ ਗੱਲਬਾਤ ਕਰਨੀ। ਉਹ ਸਾਡੇ ਹੁਣ ਯਾਦਾਂ ਹੀ ਰਹਿ ਗਈਆਂ ਨੇ, ਯਾਦਾਂ 'ਚ ਹੀ ਰਹਿ ਗਿਆ ਰਾਜਵੀਰ ਸਿੰਘ ਜਵੰਦਾ ਸਾਡੇ ਲਈ।
ਮੈਂ ਕਹਿੰਦਾ ਸਵਾਲ ਮੁੱਕ ਜਾਂਦੇ, ਕੀ ਸਵਾਲ ਪੁੱਛੀਏ, ਯਾਦਾਂ ਹੀ ਰਹਿ ਜਾਂਦੀਆਂ ਹੁਣ।
ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜੇਰੇ ਇਲਾਜ ਸੀ ਇਸ ਹਸਪਤਾਲ ਦੇ ਵਿੱਚ।
ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ, ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ, ਜਿਹਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ, ਇਹਦੇ ਲਈ ਬੜੇ ਦੁੱਖ ਦੀ ਖਬਰ ਹੈ, ਦੁੱਖ ਦੀ ਘੜੀ ਹੈ ਇਹ ਇਸ ਟਾਈਮ, ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉੱਭਰੇ। ਇਹ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ। ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ, ਤੇ ਉੱਥੇ ਸਮਝਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਮੰਦਿਰ ਜਾ ਕੇ ਪ੍ਰਾਰਥਨਾ ਕੀਤੀ, ਕਿਸੇ ਨੇ ਦੁਆਵਾਂ ਕੀਤੀਆਂ, ਪਰ ਅੱਜ ਮੌਤ ਜਿੱਤ ਗਈ ਹੈ। ਸੋ ਸਭ ਦੀਆਂ ਕੋਸ਼ਿਸ਼ਾਂ, ਸਭ ਦੀਆਂ ਦੁਆਵਾਂ ਹਾਰ ਗਈਆਂ। ਇਹ ਬੜੀ ਇਹੋ ਜਿਹੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦਿੰਦੇ ਹੋਏ ਸਾਨੂੰ ਆਪਣੇ ਆਪ ਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ। ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ, ਸਾਡੇ ਸੰਸਾਰ ਨੂੰ ਬਹੁਤ ਲੋੜ ਸੀ, ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ। ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ, ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕੈਰੀਅਰ 'ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕੋਈ ਵੱਧ ਘੱਟ ਗੱਲਬਾਤ ਨਹੀਂ ਕੀਤੀ ਹੈਗੀ। ਸੋ ਇਸੇ ਕਰਕੇ ਸੀਗੇ ਕਿ ਇੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ। ਇਸੇ ਕਰਕੇ ਲੋਕ ਉਹਦੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ, ਅਰਦਾਸਾਂ ਕਰਦੇ ਸੀਗੇ। ਜਿਹੜੇ ਲੋਕ ਜ਼ਿੰਦਗੀ 'ਚ ਉਹਨੂੰ ਕਦੇ ਮਿਲੇ ਵੀ ਨਹੀਂ, ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ, ਆਪਣੇ ਘਰੇ ਵਾਪਸ, ਆਪਣੇ ਬੱਚਿਆਂ ਕੋਲ ਵਾਪਸ ਆਵੇ। ਪਰ ਇਹ ਸਾਰੀਆਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ, ਸਾਰੀਆਂ ਅਰਦਾਸਾਂ ਸੀਗੀਆਂ, ਰੋਜ਼ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ, 200-200, 250-250 ਬੰਦਾ ਇਸ ਹਸਪਤਾਲ ਦੇ ਬਾਹਰ ਖੜ੍ਹਦਾ ਸੀਗਾ, ਉਦੋਂ ਮਿਲਣ ਲਈ ਆਉਂਦਾ ਸੀਗਾ। ਹਾਲਾਂਕਿ ਉਹਦਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਸੀ, ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਸੀਗਾ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਉਹਦੇ ਲਈ ਖਬਰ ਲੈਣ ਲਈ ਆਏ, ਉਹਦਾ ਦੁੱਖ ਸੁੱਖ ਜਾਣਨ ਲਈ ਆਏ, ਉਹਦੇ ਲਈ ਅਰਦਾਸ ਕਰਨ ਲਈ ਪਹੁੰਚੇ। ਸਾਰੇ ਲੋਕਾਂ ਨੇ ਉਹਦੇ ਲਈ ਯਤਨ ਕੀਤੇ, ਪਰ ਸਾਰੇ ਯਤਨਾਂ 'ਚ ਛੋਟੇ ਪੈ ਗਏ ਤੇ ਅਖੀਰ ਨੂੰ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ।
ਜਿਹਦੀ ਮੌਤ ਹੋ ਚੁੱਕੀ ਹੈ, ਨਕਲੀ ਸਾਹ ਦਵਾਉਣ ਵਾਸਤੇ ਮੈਂ ਉਹਨੂੰ ਕੰਡੈਮਡ ਕਰਦਾ। ਉਸ ਸਮੇਂ ਪਰਿਵਾਰ ਨੂੰ ਕੋਈ ਬੰਦਾ ਕਲੀਅਰ ਕਰਦਾ ਵੀ ਬ੍ਰੇਨ ਡੈਡ ਵਿਗਿਆਨ ਦੇ ਵਿੱਚ ਹੋਸ਼ 'ਚ ਨਹੀਂ ਆਉਂਦੇ। ਉਹ ਅੱਜ ਜਿੰਦਾ ਹੁੰਦਾ ਜੇ ਉਹਨੂੰ 1 ਘੰਟਾ ਉਡੀਕ ਲੈਂਦੇ ਐਂਬੂਲੈਂਸ ਨੂੰ। ਮੈਂ ਕਹਿੰਦਾ 20 ਮਿੰਟ ਦਾ ਐਂਬੂਲੈਂਸ ਦੇ ਆਉਣ ਦਾ ਸਮਾਂ
ਘੰਟਾ ਵੀ ਉਡੀਕ ਲੈਂਦੇ ਤਾਂ ਵੀ ਉਹਨੇ ਜਿਉਂਦਾ ਹੋਣਾ।
ਤਾਂ ਵੀ ਨਹੀਂ ਸੀ ਕੁਝ ਹੋਣਾ।
ਵੀ 10 ਦਿਨ ਇਹਦੀ ਬੋਡੀ ਜਾਣ ਕੇ ਰੱਖੀ ਗਈ।
ਨਹੀਂ, ਇਨਸਾਨੀਅਤ ਨਾਲ ਖਿਲਵਾੜ ਹੋ ਰਿਹਾ ਜੀ। ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਵੈਂਟੀਲੇਟਰ ਇੱਕ ਪੈਸੇ ਬਣਾਉਣ ਦਾ ਜਰੀਆ ਬਣ ਗਿਆ।
ਇੱਕ ਮਹੀਨੇ ਦੇ ਵਿੱਚ 4,500 ਕਰੋੜ ਰੁਪਈਆ ਹਸਪਤਾਲਾਂ ਦੇ ਵੈਂਟੀਲੇਟਰਾਂ ਰਾਹੀਂ, ਜਾਇਜ਼ ਨਜਾਇਜ਼ ਤਰੀਕਿਆਂ ਨਾਲ ਦਵਾਈਆਂ ਰਾਹੀਂ ਜਾਂਦਾ ਹੈ।
ਹੂੰ ਹੂੰ
ਹਸਪਤਾਲ ਕਾਰਪੋਰੇਟ ਹਸਪੀਟਲ ਨਹੀਂ, ਹੋਟਲ ਬਣ ਚੁੱਕੇ ਨੇ।
ਤੁਹਾਡੀਆਂ ਵੀਡੀਓਜ਼ ਆਉਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਦੇਖੀ ਗਈ ਵੀ ਮੈਡੀਕਲ ਬੁਲੇਟਿਨ ਜਿਹੜਾ ਰੋਜ਼ ਜਾਰੀ ਹੁੰਦਾ ਸੀ, ਉਹ ਇੱਕੋ ਦਮ ਹੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ।
ਹਾਂਜੀ,
ਕੀ ਹਸਪਤਾਲ ਨੂੰ ਕਿਸੇ ਚੀਜ਼ ਦਾ ਕੋਈ ਡਰ ਹੋ ਗਿਆ ਸੀ?
ਜੇ ਉਸ ਬੰਦੇ ਦੇ ਬ੍ਰੇਨ ਡੈਡ ਤੇ ਵੈਂਟੀਲੇਟਰ ਲੱਗਦਾ ਹੈ ਤਾਂ ਉਹ ਕਿੱਥੋਂ 50-70 ਲੱਖ ਰੁਪਈਆ ਲਿਆਊ, ਕਿੱਥੋਂ ਕਰੋੜ ਰੁਪਈਆ ਪੰਜਾਬੀ ਲਿਆਊ?
ਹੂੰ ਹੂੰ
ਮੈਂ ਇਹ ਤਰਾਸਦੀ ਨੂੰ ਰੋਕਣਾ ਚਾਹੁੰਦਾ। ਇਹ ਵੈਂਟੀਲੇਟਰ ਸਿਰਫ ਉਹਨਾਂ ਲੋਕਾਂ ਲਈ ਬਣੇ ਸੀ ਜੋ ਕੋਮਾ ਦੇ ਵਿੱਚ ਨੇ।
ਸਤੀਸ਼ ਬਾਈ ਸਾਡੇ ਨਾਲ ਮੌਜੂਦ ਆ। ਸਤੀਸ਼ NGO ਤੋਂ ਇਹਨਾਂ ਦਾ ਪੇਜ ਹੈ, ਤੁਸੀਂ ਜ਼ਰੂਰ ਦੇਖਿਆ ਹੋਏਗਾ। ਤੇ ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜ਼ਰੂਰ ਇਹਨਾਂ ਨੇ ਪ੍ਰੈਡਿਕਸ਼ਨ ਕੀਤੀ ਸੀ। ਸਤੀਸ਼ ਜੀ, ਕਿੱਦਾਂ ਦੇਖਦੇ ਹੋ ਤੁਸੀਂ? ਕੁਝ ਦਿਨ ਪਹਿਲਾਂ ਹੀ ਤੁਹਾਡੇ ਨਾਲ ਅਸੀਂ ਵੀ ਗੱਲਬਾਤ ਕੀਤੀ ਸੀ, ਤੁਸੀਂ ਉਦੋਂ ਬੜੀਆਂ ਗਲਤੀਆਂ ਸੁਣਾਈਆਂ ਤੇ ਤੁਸੀਂ ਉਦੋਂ ਵੈਂਟੀਲੇਟਰ ਦੇ ਖਿਲਾਫ ਵੀ ਕਾਫੀ ਗੱਲਾਂ ਕਹੀਆਂ। ਤੁਹਾਡੀਆਂ ਗੱਲਾਂ ਹੁਣ ਜ਼ਰੂਰ ਦੁਖਦਾਈ ਖਬਰ ਆ, ਪਰ ਸੱਚੀਆਂ ਹੋ ਚੁੱਕੀਆਂ ਹੋਈਆਂ।
ਪਹਿਲਾਂ ਤਾਂ ਮੈਂ ਬਹੁਤ ਦੁੱਖ ਨਾਲ ਕਹਿਣਾ ਚਾਹੁੰਦਾ ਵੀ ਇਹ ਸਮਾਂ ਕਿਸੇ ਤੇ ਨਾ ਆਵੇ, ਕਿਸੇ ਦਾ ਜਵਾਨ ਪੁੱਤ ਤੁਰੇ।
ਹੂੰ
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਚੱਕਣ ਵੇਲੇ ਮੁੱਢਲੀ ਸਹਾਇਤਾ ਜਾਂ ਕੋਈ ਜਾਣਕਾਰ ਲੋਕ ਹੋਣ, ਕਿਉਂਕਿ ਪੰਜਾਬ ਦੇ ਵਿੱਚ ਅੱਜ ਮੇਰੀ ਆਵਾਜ਼ ਪੂਰੇ ਵਰਲਡ 'ਚ ਗਈ ਹੈ ਵੀ ਚੁੱਕਣ ਵੇਲੇ ਕਦੇ ਗਲਤੀ ਨਾ ਕਰੋ। ਪਹਿਲਾਂ ਤਾਂ ਉੱਥੋਂ ਕੁਤਾਹੀਆਂ ਹੋਣ ਲੱਗੀਆਂ, ਫੇਰ ਅੱਗੇ ਮੈਂ ਆਉਣਾ ਵੀ ਕਾਰਪੋਰੇਟ ਹਸਪਤਾਲ ਵੈਂਟੀਲੇਟਰ ਉਹਨੂੰ ਲਾਉਣ ਜੋ ਕੋਮਾ 'ਚ ਹੋਵੇ, ਸਿਰ ਦੀ ਸੱਟ ਹੋਵੇ, ਹੈਮੇਟੋਮਾ ਹੋਵੇ, ਜਿਹਦਾ ਬ੍ਰੇਨ ਡੈਡ ਨਾ ਹੋਵੇ।
ਹੂੰ ਹੂੰ
ਮੈਂ ਇਸ ਚੀਜ਼ ਨੂੰ ਕੰਡੈਮਡ ਕਰਦਾ ਵੀ ਟਰੇ ਗੋਲਡ ਦਾ ਬਣਾਇਆ ਹੋਇਆ ਸਕਾਟਿਸ਼ ਵਿਗਿਆਨਕ ਦਾ ਉਹ ਡੱਬਾ ਜਿਹੜਾ ਨੈਗੇਟਿਵ ਜਿਹੜੀ ਸਾਡੀ ਸਾਹ ਪ੍ਰਣਾਲੀ ਨੂੰ ਹਵਾ ਦੇਣ ਨੂੰ ਉਹਨੇ ਬਣਾਇਆ ਸੀਗਾ ਤਪੈਦਿਕ ਰੋਗ ਵਾਸਤੇ 1820 ਦੇ ਵਿੱਚ, ਵੀ ਉਹ ਅੱਜ ਲੋਕਾਂ ਦੇ ਘਰਾਂ ਦੇ ਵਿੱਚੋਂ ਖੁਸ਼ੀਆਂ ਗਾਇਬ ਕਰਨ ਲੱਗਿਆ।
ਹੂੰ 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 ਹੂੰ
ਦੇਖੋ ਵੀਰ ਜੀ, ਆਪਾਂ ਧਾਰਮਿਕ ਲੋਕ ਆ ਪੰਜਾਬੀ।
ਹੂੰ
ਆਪਾਂ ਜੇ ਕੋਈ ਬੰਦੇ ਦੀ ਡੈਥ ਹੁੰਦੀ ਹੈ, ਉਹਨੂੰ ਆਪਾਂ ਅੱਜ ਕੱਲ੍ਹ ਵੀ ਨਹੀਂ ਕਰਦੇ ਵੀ ਆਪਾਂ ਅੱਜ ਘਰੇ ਰੱਖ ਲਈਏ, ਕੱਲ੍ਹ ਨੂੰ ਆਪਾਂ ਉਹਦਾ ਸੰਸਕਾਰ ਕਰ ਦਈਏ।
ਹੂੰ
ਆਪਾਂ ਅੱਜ ਦੀ ਅੱਜ ਸੰਸਕਾਰ ਕਰਦੇ ਹਾਂ ਨਾ, ਕਿਉਂਕਿ ਉਹਦੇ ਨਾਲ ਕੁਝ ਧਾਰਮਿਕ ਕਾਰਨ ਜੁੜੇ ਹੋਏ ਨੇ, ਉਹਦੀ ਆਤਮਾ ਦੇ ਕਾਰਨ ਜੁੜੇ ਹੋਏ ਨੇ।
ਬਿਲਕੁਲ ਸਹੀ। ਹੂੰ
ਕੀ ਅਸੀਂ ਬੰਦੇ ਦੀ ਮੌਤ ਹੋਈ ਵੀ ਹੈ, ਉਹਨੂੰ ਇੱਕ ਨਕਲੀ ਸਾਹ ਦਵਾ ਕੇ 10 ਦਿਨ ਸ਼ੀਸ਼ੇ ਵਾਲੇ ਕਮਰੇ 'ਚ ਉਹਦੀ ਆਤਮਾ ਨੂੰ ਤਾਂ ਨਹੀਂ ਰੋਲ ਰਹੇ?
ਹੂੰ ਹੂੰ
ਕੀ ਸਾਨੂੰ ਇਹ ਜਾਗਰੂਕ ਹੋਣਾ ਪੈਣਾ ਹੈ, ਜਦੋਂ ਅਸੀਂ ਇੱਕ ਇਨਸਾਨ ਦੀ ਮੌਤ ਹੋਈ ਤੋਂ ਬਾਅਦ 'ਚ ਭਾਣਾ ਮੰਨ ਕੇ ਉਹਨੂੰ ਇੱਕ ਦਿਨ ਵੀ ਘਰੇ ਨਹੀਂ ਰੱਖਦੇ, ਉਹਨੂੰ ਅਸੀਂ ਰੋਲਣ ਲਈ ਮਜਬੂਰ ਕਰ ਦਈਏ।
ਹੂੰ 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 ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਵੈਂਟੀਲੇਟਰ ਸਾਰਿਆਂ ਨੂੰ ਨਾਕਾਮ ਨਹੀਂ ਹੁੰਦਾ, ਪਰ ਵੈਂਟੀਲੇਟਰ ਬ੍ਰੇਨ ਡੈਡ ਨੂੰ ਜਾਂ ਜਿਹਦੀ ਮੌਤ ਹੋ ਚੁੱਕੀ ਹੈ ਨਕਲੀ ਸਾਹ ਦਿਵਾਉਣ ਵਾਸਤੇ, ਮੈਂ ਉਹਨੂੰ ਕੰਡੈਮਡ ਕਰਦਾ।
ਚਾਬੀ ਦੇ। ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜਾ ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਲਾਇਆ ਗਿਆ ਤੇ ਉਹ ਗਲਤ ਸੀਗਾ, ਵੀ ਉਹ ਜਾਂ ਜਿਵੇਂ ਕਹਿ ਰਹੇ ਸੀ, ਤੁਸੀਂ ਵੀ ਕਹਿ ਰਹੇ ਸੀ ਵੀ ਜਦੋਂ ਉਹ ਪਹੁੰਚਿਆ ਹੀ ਹੈ ਤੇ ਬ੍ਰੇਨ ਡੈਡ ਦੀ ਖਬਰ ਆਈ ਹੈ ਤੇ ਉਸ ਸਮੇਂ ਵੈਂਟੀਲੇਟਰ ਦੀ ਲੋੜ ਨਹੀਂ ਸੀ ਜੇ ਪੀਆਈਜੀ।
ਨਹੀਂ, ਉਸ ਸਮੇਂ ਦੱਸਣਾ ਚਾਹੀਦਾ ਸੀ ਪਰਿਵਾਰ ਨੂੰ ਵੀ ਭਾਣਾ ਮੰਨੋ। ਉਸ ਸਮੇਂ ਪਰਿਵਾਰ ਨੂੰ ਕੋਈ ਬੰਦਾ ਕਲੀਅਰ ਕਰਦਾ ਵੀ ਬ੍ਰੇਨ ਡੈਡ ਵਿਗਿਆਨ ਦੇ ਵਿੱਚ ਹੋਸ਼ 'ਚ ਨਹੀਂ ਆਉਂਦੇ। ਮੈਂ ਇਹ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿਹਦੇ ਕੋਲੇ ਪੈਸੇ ਨਹੀਂ ਹੈਗੇ, ਜੇ ਉਸ ਬੰਦੇ ਦੇ ਬ੍ਰੇਨ ਡੈਡ ਤੇ ਵੈਂਟੀਲੇਟਰ ਲੱਗਦਾ ਹੈ ਤਾਂ ਉਹ ਕਿੱਥੋਂ 50-70 ਲੱਖ ਰੁਪਈਆ ਲਿਆਊ, ਕਿੱਥੋਂ ਕਰੋੜ ਰੁਪਈਆ ਪੰਜਾਬੀ ਲਿਆਊ?
ਹੂੰ
ਮੈਂ ਇਹ ਤਰਾਸਦੀ ਨੂੰ ਰੋਕਣਾ ਚਾਹੁੰਦਾ। ਇਹ ਵੈਂਟੀਲੇਟਰ ਸਿਰਫ ਉਹਨਾਂ ਲੋਕਾਂ ਲਈ ਬਣੇ ਸੀ ਜੋ ਕੋਮਾ ਦੇ ਵਿੱਚ ਨੇ। ਕੋਮਾ ਦੇ ਵਿੱਚੋਂ ਆਉਣ ਦਾ ਚਾਂਸ ਹੁੰਦਾ ਹੈ, ਜਿਹਨੂੰ ਬ੍ਰੇਨ ਦਾ ਹੈਮੇਟੋਮਾ ਹੈ ਜਾਂ ਜਿਹਦਾ ਆਪਰੇਟ ਹੋਇਆ ਜਾਂ ਜਿਹਦੇ ਲੰਗਸ ਕਮਜ਼ੋਰ ਨੇ। ਇਹ ਇਸ ਲਈ ਬਣੇ ਸੀ ਵੈਂਟੀਲੇਟਰ, ਇਸ ਲਈ ਨਹੀਂ ਸੀ ਬਣੇ ਵੀ ਕਾਰਪੋਰੇਟ ਹਸਪਤਾਲਾਂ ਦਾ ਢਿੱਡ ਭਰਨ ਲਈ ਅਰਬਾਂ ਰੁਪਈਆ ਹੂੰਝ ਕੇ ਅੱਜ ਪੰਜਾਬ ਦੇ ਵਿੱਚ ਇੱਕ ਮਹੀਨੇ ਦੇ ਵਿੱਚ 4,500 ਕਰੋੜ ਰੁਪਈਆ
ਹੂੰ ਹੂੰ
ਹਸਪਤਾਲਾਂ ਦੇ ਵੈਂਟੀਲੇਟਰਾਂ ਰਾਹੀਂ ਜਾਇਜ਼ ਨਜਾਇਜ਼ ਤਰੀਕਿਆਂ ਨਾਲ ਦਵਾਈਆਂ ਰਾਹੀਂ ਜਾਂਦਾ ਹੈ। ਹਸਪਤਾਲ ਕਾਰਪੋਰੇਟ ਹਸਪੀਟਲ ਨਹੀਂ, ਹੋਟਲ ਬਣ ਚੁੱਕੇ ਨੇ। ਇਹ ਸਾਨੂੰ ਜਾਗਰੂਕ ਹੋਣਾ ਪੈਣਾ, ਨਾ ਕਿ ਇਹ ਕੋਈ ਹੋਰ ਆ ਕੇ ਜਾਗਰੂਕ ਕਰੂ। ਤੁਸੀਂ ਕਿਸੇ ਹੋਰ ਸਟੇਟ 'ਚ ਵੈਂਟੀਲੇਟਰ ਜਾਂ ਹੋਰ ਅਹੀਆਂ ਜਿਹੀਆਂ ਚੀਜ਼ਾਂ ਬਾਰੇ ਕੋਈ ਆਵਾਜ਼ ਨਹੀਂ ਸੁਣੋਗੇ।
ਬਾਈ ਜੀ, ਇੱਕ ਗੱਲ ਆ ਵੀ ਤੁਹਾਡੀਆਂ ਵੀਡੀਓਜ਼ ਆਉਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਦੇਖੀ ਗਈ ਵੀ ਮੈਡੀਕਲ ਬੁਲੇਟਿਨ ਜਿਹੜਾ ਰੋਜ਼ ਜਾਰੀ ਹੁੰਦਾ ਸੀ, ਉਹ ਇੱਕੋ ਦਮ ਹੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਹਸਪਤਾਲਾਂ ਵੱਲੋਂ ਉਹ ਮੈਡੀਕਲ ਬੁਲੇਟਿਨ ਰੋਜ਼ ਜਾਰੀ ਹੋ ਰਿਹਾ ਸੀ, ਉਹ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਕੀ ਹਸਪਤਾਲ ਨੂੰ ਕਿਸੇ ਚੀਜ਼ ਦਾ ਕੋਈ ਡਰ ਹੋ ਗਿਆ ਸੀ ਵੀ ਤੁਹਾਡੀ ਵੀਡੀਓਜ਼ ਰਾਹੀਂ ਲੋਕਾਂ ਨੂੰ ਸੱਚ ਪਤਾ ਲੱਗ?
ਦੇਖੋ ਸਰ, ਮੈਂ 30 ਸਾਲ ਉਸ ਫੈਕਟਰੀ 'ਚ ਰਿਹਾ ਜਿੱਥੇ ਡਾਕਟਰ ਬਣਾਏ ਜਾਂਦੇ ਨੇ, ਜਿੱਥੇ ਇਮਾਨਦਾਰੀ ਪੀਜੀਆਈ 'ਚ ਸਿਖਾਈ ਜਾਂਦੀ ਹੈ, ਜਿੱਥੇ ਪਨਿਸ਼ਮੈਂਟ ਦਿੱਤੀ ਜਾਂਦੀ ਹੈ ਜੇ ਗਲਤੀ ਕਰੇ ਕੋਈ।
ਹੂੰ। ਹੂੰ। ਹੂੰ।
ਮੈਂ ਉਸ ਇਮਾਨਦਾਰੀ ਦੇ ਧੁਰੇ ਦੇ ਵਿੱਚ ਰਿਹਾ ਜਿਹੜਾ ਕਿ ਪੰਜਾਬ ਐਸੋਸੀਏਸ਼ਨ ਮੈਡੀਕਲ ਮੁਖੀ ਸੀ। ਉਦੋਂ ਕੈਥ ਲੈਬ ਦੇ ਵਿੱਚ ਸਿਰਫ 15 ਆਪਰੇਸ਼ਨ ਹੁੰਦੇ ਸੀ, ਅੱਜ ਉੱਥੇ ਮਹੀਨੇ ਦੇ ਵਿੱਚ 20,000 ਆਪਰੇਸ਼ਨ ਹੁੰਦੇ ਨੇ ਸਟੰਟਾਂ ਦੇ।
ਹੂੰ। ਹੂੰ।
ਉੱਥੇ ਸਾਨੂੰ ਸਿਖਾਇਆ ਜਾਂਦਾ ਕੌਣ ਮਰ ਗਿਆ, ਕੌਣ ਜਿਉਂਦਾ।
ਹੂੰ।
ਉੱਥੇ ਸਾਨੂੰ ਝਿੜਕਿਆ ਜਾਂਦਾ ਜੇ ਅਸੀਂ ਨੂੰ ਕਹੀਏ ਵੀ ਇਹ ਬੰਦੇ ਨੂੰ ਤੁਸੀਂ ਰੱਖ ਲਓ ਜੀ 4 ਦਿਨ, ਉੱਥੇ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਘਰੇ ਲੈ ਕੇ ਜਾਓ। ਉੱਥੇ ਵਾਲੂ ਵਾਲੇ ਨਹੀਂ ਜਾਂਦੀ, ਉੱਥੇ ਆਸਾਂ ਨਹੀਂ ਦਿੱਤੀਆਂ ਜਾਂਦੀਆਂ ਵੀ ਕੋਈ ਗੱਲ ਨਹੀਂ ਵੀ ਤੁਸੀਂ ਪਏ ਰਹੋ, ਸ਼ਾਇਦ ਸ਼ਾਇਦ ਦੇ ਵਿੱਚ ਕੋਈ ਥਾਂ ਨਹੀਂ ਹੈਗਾ।
ਹੂੰ।
ਮੈਂ ਇਸ ਨੂੰ ਕੰਡੈਮਡ ਕਰਦਾ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਸਤੀਸ਼ ਜੀ, ਇਹ ਰਾਜਵੀਰ ਜਵੰਦਾ ਨਾਲ ਵੀ ਜਿਹੜੇ ਬਾਕੀ ਅਸੀਂ ਕਈ ਵਾਰੀ ਗੱਲਾਂ ਸੁਣਦੇ ਹਾਂ ਵੀ ਬਿੱਲ ਵਾਧੂ ਬਣਾਉਣ ਵਾਸਤੇ ਇਹ ਸਭ ਕੁਝ ਕੀਤਾ ਗਿਆ?
ਅਸੀਂ ਖੁਦ ਹੱਥ ਬੰਨਣ ਲੱਗ ਜਾਂਦੇ ਆ ਜਾ ਕੇ, ਅਸੀਂ ਪ੍ਰੋਡਕਟ ਖਰੀਦਦੇ ਆ, ਇਹ ਨਹੀਂ ਅਸੀਂ ਸਮਝਦੇ ਵੀ ਅਸੀਂ ਕਿਸੇ ਨੂੰ ਪੈਸੇ ਦੇ ਕੇ ਉਹ ਤੋਂ ਚੀਜ਼ ਲਈ ਹੈ। ਹਸਪਤਾਲ ਕੋਈ ਉਹ ਚੀਜ਼ ਨਹੀਂ ਹੈਗੀ ਵੀ ਤੁਹਾਨੂੰ ਫ੍ਰੀ ਇਲਾਜ ਦੇ ਰਿਹਾ, ਫ੍ਰੀ ਇਲਾਜ ਦੇ ਰਿਹਾ ਪੀਜੀਆਈ।
ਹੂੰ।
ਪੈਸੇ ਬਣਾਉਣ ਲਈ ਇਕੱਲਾ ਰਾਜਵੀਰ ਜਵੰਦੇ ਵਾਲਾ ਕੇਸ ਹਾਈਲਾਈਟ ਹੋ ਕੇ ਹੁਣ ਲੋਕ ਸਮਝਣਗੇ, ਹੁਣ ਹਜ਼ਾਰਾਂ ਲੋਕ ਜਵਾਬ ਸਵਾਲ ਕਰਨਗੇ, ਹੁਣ ਲੋਕ ਜਾਗਰੂਕ ਹੋਣਗੇ।
ਹੂੰ।
ਅਸੀਂ ਪਹਿਲਾਂ 30 ਸਾਲ 'ਚ 5-4 ਲੱਖ ਬੰਦੇ ਨੂੰ ਜਾਗਰੂਕ ਕਰਦੇ ਸੀ, ਪਰ ਅੱਜ ਕਰੋੜਾਂ ਪੰਜਾਬੀਆਂ ਤੱਕ ਦੇਸ਼ਾਂ ਵਿਦੇਸ਼ਾਂ 'ਚ ਇਹ ਆਵਾਜ਼ ਗਈ ਹੈ ਵੀ ਬ੍ਰੇਨ ਡੈਡ ਬੰਦੇ ਨੂੰ ਵੈਂਟੀਲੇਟਰ ਤੇ ਨਹੀਂ ਲਾਇਆ ਜਾਣਾ ਚਾਹੀਦਾ, ਉਹਦੀ ਮਿੱਟੀ ਸਮੇਟਣੀ ਚਾਹੀਦੀ ਹੈ।
ਹੂੰ। ਹੂੰ।
ਉਹਦੇ ਲਈ ਆਸਾਂ ਉਹਦੇ ਲਈ ਕਰੋ ਜੇ ਕੋਮਾ ਦੇ ਵਿੱਚ ਪਿਆ।
ਹੂੰ।
6-6 ਮਹੀਨੇ ਕੋਮਾ 'ਚ ਪਏ ਰਹਿੰਦੇ ਨੇ ਲੋਕ, ਉੱਠ ਖੜਦੇ ਨੇ, ਠੀਕ ਹੋ ਜਾਂਦੇ ਨੇ, 15-15 ਸਾਲ ਬਾਅਦ ਉੱਠ ਖੜਦੇ ਨੇ।
ਹੂੰ।
ਜਿਹਦੇ ਕੋਲੇ ਪੈਸਾ ਆਏਗਾ ਉਹ ਕੋਮਾ 'ਚ ਬੰਦੇ ਨੂੰ ਵੈਂਟੀਲੇਟਰ ਤੇ ਰੱਖ ਸਕਦਾ ਹੈ। ਪਰ ਜਦੋਂ ਕੱਟ ਗਈ ਨਾੜ, ਜਦੋਂ ਇੱਕ ਚੀਜ਼ ਦਾ ਪਤਾ ਹੈ ਵੀ ਪੱਥਰਾਂ ਦੇ ਵਿਚਕਾਰ ਨਾੜ ਸੀ, ਜਦੋਂ ਲੋਕ ਖੁੱਲੇ ਨੇ ਉਦੋਂ ਹੀ ਤੁਰੰਤ ਦੇਖ ਲਿਆ ਸੀ ਮੈਂ ਵੀ ਇਹ ਚੱਕਣ ਵੇਲੇ ਇਹਨਾਂ ਨੇ ਨਾੜ ਕੱਟ ਦੇਣੀ ਹੈ, ਕਿਉਂਕਿ ਗਰਦਨ ਹਿੱਲਣ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਚਾਂਸ ਸੀ, ਹਜ਼ਾਰਾਂ ਵਾਰ ਗਰਦਨ ਹਿੱਲੀ 3 ਘੰਟੇ 'ਚ।
ਹੂੰ। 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 ਹੂੰ।
ਉਹ ਦੋ ਪੱਥਰਾਂ ਦੇ ਵਿਚਕਾਰ ਹੈ ਨਾੜ। ਤੁਸੀਂ ਦੋ ਪੱਥਰਾਂ ਦੇ ਟੁਕੜੇ ਲੈ ਲਓ 20-20 ਗ੍ਰਾਮ ਦੇ ਹਲਕੇ, ਉਹਦੇ ਵਿਚਕਾਰ ਤੁਸੀਂ ਮੋਮ ਰੱਖ ਦਿਓ, ਫੇਰ ਉਹਨੂੰ ਹਿਲਾਈ ਜਾਓ, ਕੀ ਉਹ ਮੋਮ ਕਟੂਗਾ ਨਹੀਂ?
ਹੂੰ। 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 ਹੂੰ।
ਤੁਸੀਂ ਇੱਕ ਮੋਮਬੱਤੀ ਨੂੰ ਦੋ ਪੱਥਰਾਂ ਦੇ ਵਿਚਕਾਰ ਗਲੀ ਕੱਟ ਕੇ ਪਾ ਲਓ, ਫੇਰ ਤੁਸੀਂ ਸਾਈਡਾਂ ਤੇ ਉਹਨਾਂ ਨੂੰ ਹਿਲਾਉਣ ਲੱਗ ਜਾਓ, ਕੀ ਉਹ ਮੋਮਬੱਤੀ ਕਟੂਗੀ ਨਹੀਂ?
ਹੂੰ। ਹੂੰ।
ਕੀ ਉਹਦੇ ਵਿੱਚ ਜਿਹੜਾ ਰਹਿ ਵੀ ਜਾਊਗਾ ਨਾਲ, ਉਹ ਮੋਮਬੱਤੀ ਦੀਵਾਰ ਤੇ ਕੋਈ ਉਹੀ ਜਿਹੀ ਬਣ ਜੂ?
ਨਹੀਂ।
ਨਹੀਂ। ਉਹ ਨੁਕਸਾਨ ਵਿਗਿਆਨਿਕ ਤੌਰ ਤੇ ਸੀ। ਮੈਂ ਤਾਂ ਉਦੋਂ ਵੀਡੀਓ ਪਾਈਆਂ ਸੀ, ਮੈਂ ਕੋਈ ਪਪੂਲੈਰਿਟੀ ਲਈ ਨਹੀਂ ਸੀ ਪਾਈਆਂ, ਕਿਉਂਕਿ ਵਿਗਿਆਨਿਕ ਨੁਕਸਾਨ ਦਿਖ ਰਿਹਾ ਸੀ ਵੀ ਇਹਦੇ ਲੋਕ ਬਹੁਤ ਬਰੀਕ ਹੁੰਦੇ ਨੇ ਗਰਦਨ ਦੇ, ਉਹ ਸਿਰਫ ਮਾੜਾ ਜਿਹਾ ਅੜਕਾਵਾ ਹੁੰਦਾ ਵੀ ਇਹ ਬੱਚੇ ਕੀ ਕਰਨ ਲੱਗੇ।
ਹੂੰ। ਹੂੰ।
ਅਣਜਾਣ ਪੁਣੇ ਚ ਉਹਨਾਂ ਤੋਂ ਗਲਤੀ ਹੋਈ ਹੈ ਚੱਕਣ ਵਾਲਿਆਂ ਤੋਂ।
ਇੱਕ ਮੈਨੂੰ ਇਹ ਗੱਲ ਦੱਸੋ ਵੀ ਜੇ ਉਸ ਟਾਈਮ ਸਹੀ ਤਰੀਕੇ ਨਾਲ ਫਸਟ ਏਡ ਰਾਜਵੀਰ ਨੂੰ ਮਿਲ ਜਾਂਦੀ ਤਾਂ ਅੱਜ ਇਹ ਖਬਰ,
ਅੱਜ ਘਰੇ ਹੁੰਦਾ, ਅੱਜ ਘਰੇ ਹੁੰਦਾ।
ਅੱਜ ਮਤਲਬ ਉਹਦੀ ਸਥਰ ਨਹੀਂ ਵਿਛਣਾ ਸੀ, ਉਹਦੀ ਡੈੱਡ ਬੋਡੀ ਨਹੀਂ ਆਣੀ ਸੀ, ਉਹਨੇ ਆਉਣਾ ਸੀ।
ਨਹੀਂ ਨਹੀਂ ਨਹੀਂ, ਦੇਖੋ ਅਸੀਂ ਜਿਹੜੇ ਬੰਦੇ ਆ ਨਾ ਵਿਸਲ ਬਲੋਅਰ, ਸਮਾਜ ਸੇਵਕ, ਜੇ ਅਸਲੇ ਦੇ ਆ ਤਾਂ ਸੱਚ ਬੋਲਾਂਗੇ। ਸੱਚ ਇਹੀ ਹੈ ਵੀ ਅੱਜ ਬੰਦੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ ਜਿਹਦੇ ਗਰਦਨ ਦੇ ਮਣਕੇ ਟੁੱਟ ਗਏ, ਜਿਹੜਾ ਝੂਟਾ ਝਟਕਾ ਪਿਆ ਜਿਹਨੂੰ, ਉਹ ਅੱਜ ਜਿੰਦਾ ਹੁੰਦਾ ਜੇ ਉਹਨੂੰ 1 ਘੰਟਾ ਉਡੀਕ ਲੈਂਦੇ ਐਂਬੂਲੈਂਸ ਨੂੰ। ਮੈਂ ਕਹਿੰਦਾ 20 ਮਿੰਟ ਦਾ ਐਂਬੂਲੈਂਸ ਦੇ ਆਉਣ ਦਾ ਸਮਾਂ,
ਜੇ ਘੰਟਾ ਘੰਟਾ ਵੀ ਉਡੀਕ ਲੈਂਦੇ ਤਾਂ ਵੀ ਉਹਨੇ ਜਿਉਂਦਾ ਹੋਣਾ ਸੀ।
ਤਾਂ ਵੀ ਨਹੀਂ ਸੀ ਕੁਛ ਹੋਣਾ, ਕੁਛ ਨਹੀਂ ਸੀ ਹੋਇਆ ਉਹਨੂੰ।
ਹੂੰ।
ਉਹਦਾ ਨੁਕਸਾਨ ਹੈ ਚੱਕਣ ਤੇ ਅੱਗੇ ਆ ਕੇ ਜਿਹੜੇ ਦੋ ਅਟੈਕ ਹੋਏ ਨੇ ਉਹਨੂੰ, ਉਹ ਆਕਸੀਜਨ ਰੋਕਣ ਕਾਰਨ ਹੋਏ ਨੇ, ਕਿਉਂਕਿ ਅਸੀਂ ਤਾਂ ਹਜ਼ਾਰਾਂ ਬੰਦਿਆਂ ਨੂੰ ਚੱਕਿਆ, ਅਸੀਂ ਤਾਂ 10 ਗੱਡੀਆਂ ਮੈਂ ਆਪਦੀਆਂ ਡੈਮੇਜ ਕੀਤੀਆਂ ਨੇ ਆ 30 ਸਾਲਾਂ 'ਚ, ਵੀ ਚੱਕ ਕੇ ਵਿੱਚ ਨਹੀਂ ਪਾਉਣਾ। ਜਿਹਨੂੰ ਸੱਟ ਲੱਗ ਗਈ ਉਹਨੂੰ ਕਹਿਣਾ ਵੀ ਰੁਕ, ਐਂਬੂਲੈਂਸ ਉਡੀਕਦੇ ਆ, ਸਟ੍ਰੈਚਰ ਉਡੀਕਦੇ ਆ।
ਹੂੰ।
ਜੇ ਵਿੱਚ ਪਾਉਣਾ ਗੱਡੀ ਦੇ ਤਾਂ ਉਹਦੇ ਨੀਚੇ ਫੱਟਾ ਦੇ ਲੈਣਾ।
ਮਤਲਬ ਇਹ ਵੀ ਗੱਲ ਹੈ ਵੀ ਜਿੱਥੇ ਅਣਗਹਿਲੀ ਚੱਕਣ ਦੇ ਵਿੱਚ ਹੋਈ ਹੈ, ਦੂਜੇ ਪਾਸੇ ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਚਲਾ ਗਿਆ ਅਤੇ ਉੱਥੇ ਵੱਡੇ ਵੱਡੇ ਬਿੱਲ ਬਣਾਉਣ ਵਾਲੇ ਵਾਸਤੇ ਇਸ ਨੂੰ ਤੁਹਾਨੂੰ ਕੀ ਲੱਗਦਾ ਵੀ 10 ਦਿਨ ਇਸ ਦੀ ਬੋਡੀ ਨਾ ਜਿਹੜੀ ਹੈ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਵੀ 10 ਦਿਨ ਇਹਦੀ ਬੋਡੀ ਜਾਣ ਕੇ ਰੱਖੀ ਗਈ।
ਨਹੀਂ, ਇਨਸਾਨੀਅਤ ਨਾਲ ਖਿਲਵਾੜ ਹੋ ਰਿਹਾ ਜੀ। ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਵੈਂਟੀਲੇਟਰ ਇੱਕ ਪੈਸੇ ਬਣਾਉਣ ਦਾ ਜਰੀਆ ਬਣ ਗਿਆ, ਹਸਪਤਾਲ ਇੱਕ ਹੋਟਲ ਬਣ ਗਏ, ਜਿੱਥੇ ਅਸੀਂ ਜਾ ਕੇ ਕਹਿੰਦੇ ਆ ਵੀ ਸਾਨੂੰ ਤਾਂ ਕੰਟੀਨਾਂ ਵਧੀਆ, ਸਾਨੂੰ ਤਾਂ ਬੈੱਡ ਵਧੀਆ ਚਾਹੀਦੇ ਨੇ, ਅਸੀਂ ਸਟ੍ਰੈਚਰ ਤੇ ਨਹੀਂ ਪੈਣਾ, ਸਾਡੇ ਬੱਚਿਆਂ ਨੇ ਤੁਰ ਕੇ ਨਹੀਂ ਜਾਣਾ, ਮਰੀਜ਼ ਦੇ ਸਾਡੇ ਬੱਚਿਆਂ ਨੇ ਕੇਅਰ ਨਹੀਂ ਕਰਨੀ।
ਓਹੋ। ਹੂੰ ਹੂੰ।
ਹੌਸਪਿਟੈਲਿਟੀ ਨੂੰ ਹੋਟਲ ਬਣਾ ਦਿੱਤਾ ਹੈ ਪੰਜਾਬ ਦੇ ਵਿੱਚ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਨੀ ਚਾਹਾਂਗਾ ਪੰਜਾਬ ਸਰਕਾਰ ਨੂੰ ਅਪੀਲ ਕਰਨੀ ਚਾਹਾਂਗਾ, ਵਿੱਤ ਮੰਤਰੀ ਸਾਡੇ ਹਰਪਾਲ ਚੀਮਾ ਜੀ ਨੂੰ ਅਪੀਲ ਕਰਨੀ ਚਾਹਾਂਗਾ ਕਿ ਇਹਨਾਂ ਨੂੰ ਨੱਥ ਪਾਈ ਜਾਵੇ। ਜਿਹਦਾ ਮਰੀਜ਼ ਮਰ ਗਿਆ ਉਹਦੇ ਪੈਸੇ ਮਾਫ ਕੀਤੇ ਜਾਣ।
ਹੂੰ ਹੂੰ ਅੱਛਾ ਸਤੀਸ਼ ਜੀ, ਇੱਕ ਗੱਲ ਦੱਸੋ ਵੀ ਅਸੀਂ ਦੇਖਦੇ ਹਾਂ ਵੀ ਰਾਜਵੀਰ ਜਵੰਦੇ ਦੀ ਜਦੋਂ ਮੌਤ ਦੀ ਖਬਰ ਆਈ, ਉਸ ਤੋਂ ਬਾਅਦ ਉੱਥੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿੱਥੇ ਉਹ ਦਾਖਲ ਸੀ, ਨਾਮ ਲੈਣ ਦੀ ਲੋੜ ਨਹੀਂ, ਸਾਰੀ ਦੁਨੀਆ ਨੂੰ ਪਤਾ ਵੀ ਉੱਥੇ ਸਿਕਿਉਰਿਟੀ ਵਧਾ ਦਿੱਤੀ ਗਈ। ਬੰਦੇ ਦੀ ਡੈਥ ਹੋਈ ਹੈ, ਸਿਕਿਉਰਿਟੀ ਵਧਾਉਣ ਦਾ ਕਾਰਨ ਕੀ ਸੀ?
ਦੇਖੋ ਸਰ, ਤੁਸੀਂ ਲਾਰਿਆਂ 'ਚ ਰੱਖ ਕੇ ਕੋਈ ਚੀਜ਼ ਨਾ ਕਰੋ। ਅਸੁਰੱਖਿਆ ਦੀ ਭਾਵਨਾ ਮੈਨੂੰ ਨਹੀਂ ਪਤਾ ਉਹਨਾਂ 'ਚ ਕਿਉਂ ਆਈ, ਪਰ ਜਦੋਂ ਤੁਸੀਂ ਇੱਕ ਇਨਸਾਨ ਨੂੰ ਬ੍ਰੇਨ ਡੈਡ ਘੋਸ਼ਿਤ ਨਹੀਂ ਕਰਦੇ, ਤੁਸੀਂ ਫਿਰ ਆਪਣੇ ਆਪ ਨੂੰ ਅਸੁਰੱਖਿਅਤ ਸਮਝਦੇ ਹੋ। ਸ਼ਾਇਦ ਮੇਬੀ ਉਹਨਾਂ ਨੇ ਆਪਣੇ ਆਪ ਨੂੰ ਅਸੁਰੱਖਿਅਤ ਸਮਝਿਆ ਹੋਵੇ, ਇਹੀ ਹੋ ਸਕਦਾ।
ਨਹੀਂ ਹੋ ਸਕਦਾ।
ਮੈਂ ਲੇਕਿਨ ਅਪੀਲ ਕਰਨੀ ਚਾਹਾਂਗਾ ਕਿ ਪੰਜਾਬੀ ਹੋ, ਵਿਗਿਆਨਕ ਬਣੋ, 22ਵੀਂ ਸਦੀ ਹੈ, ਸਵਾਲ ਕਰਨੇ ਸਿੱਖੋ। ਕਾਰਪੋਰੇਟ ਹਸਪਤਾਲਾਂ ਨੂੰ ਉਹਨਾਂ ਦਾ ਫਰਜ਼ ਯਾਦ ਕਰਾਓ ਵੀ ਜੇ ਬੰਦਾ ਬ੍ਰੇਨ ਡੈਡ ਹੈ ਤਾਂ ਪੂਰੇ ਵਰਲਡ ਦੇ ਵਿੱਚ ਬ੍ਰੇਨ ਡੈਡ ਦਾ ਕੋਈ ਇਲਾਜ ਨਹੀਂ, ਤਾਂ ਉਸਨੂੰ ਸਾਫ਼ ਕਿਹਾ ਜਾਵੇ।
ਇੱਕ ਹਾਂ ਸਤੀਸ਼ ਜੀ, ਮੈਨੂੰ ਇੱਕ ਗੱਲ ਦੱਸੋ, 10 ਦਿਨ ਬੰਦਾ ਵੈਂਟੀਲੇਟਰ ਤੇ ਰਿਹਾ, 10 ਦਿਨਾਂ ਦੇ ਵਿੱਚ ਰਾਜਵੀਰ ਜਵੰਦੇ ਦੇ ਕੇਸ ਦਾ ਕਿੰਨਾ ਖਰਚਾ ਹੋਇਆ, ਕਿੰਨਾ ਨਹੀਂ ਹੋਇਆ, ਅਸੀਂ ਉਸ ਦੇ ਵਿੱਚ ਨਹੀਂ ਪੈਣਾ ਚਾਹਾਂਗੇ, ਪਰ 10 ਦਿਨ ਦੇ ਵਿੱਚ ਇੱਕ ਬੰਦੇ ਦਾ ਵੈਂਟੀਲੇਟਰ ਦਾ ਖਰਚਾ ਕਿੰਨਾ ਹੋ ਸਕਦਾ?
ਹੂੰ ਹੂੰ ਦੇਖੋ ਜੀ, ਹਸਪੀਟਲਾਂ ਦੇ ਜਿਹੜੇ ਖਰਚੇ ਨੇ ਉਹ ਹੁਣ ਬਾਈ ਹੱਥ ਵੱਧ ਚੁੱਕੇ ਨੇ। ਮੇਰੇ ਕੋਲੇ ਜਿਹੜੇ ਪੇਸ਼ੈਂਟ ਲੁਧਿਆਣੇ ਤੋਂ ਵੈਂਟੀਲੇਟਰ ਵਾਲੇ ਆਉਂਦੇ, ਕੋਈ ਦੱਸਦਾ ਸਾਡਾ 15 ਦਿਨਾਂ 'ਚ 20 ਲੱਖ ਲੱਗ ਗਿਆ, ਕੋਈ ਦੱਸਦਾ 52 ਲੱਖ ਲੱਗ ਗਿਆ, ਕੋਈ ਦੱਸਦਾ ਮੇਰੀ 15 ਵਿੱਘੇ ਜ਼ਮੀਨ ਵਿਕੀ, ਕੋਈ ਦੱਸਦਾ 40 ਵਿੱਘੇ ਵਿਕੀ। ਵੈਂਟੀਲੇਟਰ ਦਾ ਜੇ ਘੱਟ ਤੋਂ ਘੱਟ ਵੀ ਖਰਚਾ ਲਾਈਏ ਤਾਂ ਦਵਾਈਆਂ ਲਗਾ ਕੇ 50 ਤੋਂ 70 ਹਜ਼ਾਰ ਲੱਖ ਦੇ ਕਰੀਬ ਖਰਚਾ ਆਮ ਹੀ ਸੁਣਦੇ ਹਾਂ ਜੀ ਅਸੀਂ।
ਹੂੰ
ਪਰ ਲੇਕਿਨ ਵੈਂਟੀਲੇਟਰ ਤੋਂ ਉੱਠ ਖੜੇ ਬੰਦਾ, ਅਸੀਂ ਕਹਿੰਦੇ ਆ ਵੀ ਵੈਂਟੀਲੇਟਰ ਉਸ ਦੇ ਲਗਾਓ ਜਿਸ ਦੇ ਚਾਂਸ ਹੋਣ, ਜੋ ਡੈੱਡ ਘੋਸ਼ਿਤ ਕਰਨਾ ਹੈ ਉਸ ਦੇ ਵੈਂਟੀਲੇਟਰ ਨਾ ਲਗਾਓ।
ਹੂੰ
ਤੁਸੀਂ ਬੰਦੇ ਨੂੰ ਉਸ ਦੀ ਮਿੱਟੀ ਰੋਲਣ ਲਈ ਇੱਕ ਹਵਾ ਉਹਦੇ ਵਿੱਚ ਨਾ ਛੱਡੋ। ਸਕਾਟਿਸ਼ ਨੇ ਬਣਾਇਆ ਸੀ ਇਹ, ਟਰੇ ਗੋਲਡ ਨੇ। ਉਹਨੇ ਸਿਰਫ ਇਸ ਲਈ ਬਣਾਇਆ ਸੀ ਕਿ ਜਿਨ੍ਹਾਂ ਦੇ ਫੇਫੜੇ ਖਤਮ ਹੋ ਜਾਂਦੇ ਨੇ, ਉਹਨਾਂ ਨੂੰ ਪੰਪ ਨਾਲ, ਪ੍ਰੈਸ਼ਰ ਨਾਲ ਹਵਾ ਦਿੱਤੀ ਜਾਵੇ। ਸਿਰਫ ਇੱਕ ਮੋਟਰ ਹੁੰਦੀ ਸੀ 1820 ਚ ਵੈਂਟੀਲੇਟਰ ਚ। ਫਿਰ ਦੂਜੇ ਵਿਸ਼ਵ ਯੁੱਧ ਚ ਪਾਇਲਟਾਂ ਵਾਸਤੇ ਬਣਾਇਆ ਗਿਆ, ਕਿਉਂਕਿ ਉਹ 4 ਸਾਲ ਲੰਬਾ ਚੱਲਿਆ ਸੀਗਾ ਵਿਸ਼ਵ ਯੁੱਧ। ਉਦੋਂ ਜਹਾਜ਼ ਦੇ ਵਿੱਚ ਇੱਕ ਮੋਟਰ ਯੁਕਤ ਵੈਂਟੀਲੇਟਰ ਲਾਇਆ ਵੀ ਇਹ ਜਿਹੜਾ ਪਾਇਲਟ ਹੈ, ਇਹ ਬੇਹੋਸ਼ ਨਾ ਹੋ ਜੇ।
ਹੂੰ ਹੂੰ
ਟਰੇ ਗੋਲਡ ਨੂੰ ਕੀ ਪਤਾ ਸੀ ਵੀ ਇਹ ਵੈਂਟੀਲੇਟਰ ਇੱਕ ਦਿਨ ਆ ਕੇ ਬਹੁਤ ਵੱਡੀ ਲੁੱਟ ਦਾ ਕਾਰਨ ਬਣੂਗਾ। ਮੈਂ ਕੋਮਾ ਵਾਲੇ ਪੇਸ਼ੈਂਟਾਂ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਪੇਸ਼ੈਂਟਾਂ ਦੀ ਗੱਲ ਨਹੀਂ ਕਰਦਾ ਜਿਹੜੇ ਪੇਸ਼ੈਂਟ ਨਾਲ ਬ੍ਰੇਨ ਡੈਡ ਨਹੀਂ ਹੋਇਆ।
ਹੂੰ ਹੂੰ
ਮੈਂ ਇਹ ਗੱਲ ਕਰਦਾ ਬ੍ਰੇਨ ਡੈਡ ਪੇਸ਼ੈਂਟਾਂ ਦੀ।
ਹੂੰ ਹੂੰ
ਬ੍ਰੇਨ ਡੈਡ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਰੱਖ ਕੇ 32 32 ਲੱਖ, 35 35 ਲੱਖ ਰੁਪਈਆ ਜਿਹੜਾ ਲਿਆ ਜਾਂਦਾ ਹੈ, ਉਹਦੇ ਲਈ ਮੈਂ ਤਾਂ 30 ਸਾਲ ਦੇਖਿਆ, ਪੀਜੀਆਈ ਕੋਈ ਨਹੀਂ ਬ੍ਰੇਨ ਡੈਡ ਨੂੰ ਰੱਖਦਾ। ਉਹ ਤਾਂ ਸਾਫ਼ ਕਹਿ ਦਿੰਦੇ ਨੇ ਵੀ ਜਾਓ ਘਰ ਨੂੰ।
ਹੈਲੋ।
ਜੀ ਜੀ।
ਸਤੀਸ਼ ਜੀ, ਤੁਹਾਡਾ ਧੰਨਵਾਦ। ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ ਵੀ ਜਾਣਕਾਰੀ ਤੁਹਾਡੇ ਤੋਂ ਲਵਾਂਗੇ, ਤਾਂ ਜੋ ਅਸਲ ਦੇ ਵਿੱਚ ਇਸ ਕੇਸ ਦੇ ਵਿੱਚ ਜਿਹੜੀ ਹੋਈਆਂ ਖਾਮੀਆਂ ਹੋਈਆਂ, ਉਸ ਦੇ ਬਾਰੇ ਪਤਾ ਲੱਗ ਪਾਵੇ।
Thank you ਜੀ।
ਧੰਨਵਾਦ ਜੀ ਤੁਹਾਡਾ।
ਜੀ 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 ਜੀ।